sardulgarh ਸ਼ਹਿਰ ਦੇ ਗਲੀ ਮੁਹੱਲਿਆਂ ਵਿੱਚ ਸਫਾਈ ਪ੍ਰਬੰਧਾਂ ਦਾ ਬੁਰਾ ਹਾਲ। ਨਹਿਰੂ ਨਗਰ ਦੇ ਗੇਟ ਦੇ ਅੱਗੇ ਸੀਵਰੇਜ ਦੇ ਮੇਨ ਹੋਲ ਦਾ ਢੱਕਣ ਪਿਛਲੇ ਲੰਬੇ ਸਮੇਂ ਤੋਂ ਟੁੱਟਿਆ ਹੋਣ ਦੇ ਕਾਰਨ ਹਾਦਸਿਆਂ ਨੂੰ ਦੇ ਰਿਹਾ ਹੈ ਸੱਦਾ। ਬਾਰ-ਬਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਨਗਰ ਪੰਚਾਇਤ ਦੇ ਅਧਿਕਾਰੀਆਂ ਦੇ ਕੰਨ ਉੱਪਰ ਜੂੰ ਨਹੀਂ ਸਰਕ ਰਹੀ। ਇਸ ਸਭ ਤੋਂ ਪਰੇਸ਼ਾਨ ਹੋਏ ਮੁਹੱਲਾ ਵਾਸੀ ਇੱਕ ਨੌਜਵਾਨ ਨੇ ਵੀਡੀਓ ਬਣਾ ਕੇ ਇਸ ਦਾ ਕੀਤਾ ਖੁਲਾਸਾ ਤੇ ਨਗਰ ਪੰਚਾਇਤ ਅਧਿਕਾਰੀਆਂ ਨੂੰ ਇਸ ਨੂੰ ਠੀਕ ਕਰਵਾਉਣ ਲਈ ਪੁਰਜ਼ੋਰ ਅਪੀਲ ਕੀਤੀ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਦੇਖੋ ਅਤੇ ਸ਼ੇਅਰ ਜ਼ਰੂਰ ਕਰ ਦਿਓ।
ਨਹਿਰੂ ਨਗਰ sardulgarh ਬਾਈ ਜੀ, ਇੱਕ ਹਾਲ ਹੈ ਸੀਵਰੇਜ ਦਾ, ਜਿਹਦੀ ਲਗਭਗ ਇੱਕ ਮਹੀਨੇ ਤੋਂ ਸਫਾਈ ਨਹੀਂ ਹੋਈ ਜੀ। ਇਹ ਬੰਦ ਪਿਆ ਸਾਰਾ। ਆਹ ਦੇਖ ਲਓ, ਆਹ ਗਲੀਆਂ ਸਾਰੀਆਂ ਭਰੀਆਂ ਪਈਆਂ ਪਾਣੀ ਦੀਆਂ ਜੀ। ਇੱਧਰੋਂ ਆਹ ਨਾਲੀਆਂ ਭਰੀਆਂ ਪਈਆਂ ਪਾਣੀ ਦੀਆਂ। ਆਹ ਦੇਖੋ ਜੀ। ਸਰ, ਇੰਨਾ ਮੱਛਰ ਹੋ ਰਿਹਾ ਇਹਦੇ 'ਚ ਕਿ ਦੱਸ ਨਹੀਂ ਸਕਦੇ ਜੀ। ਇਸ ਸੰਬੰਧੀ ਅਸੀਂ ਸਰ ਅਸੀਂ ਸ਼ਹਿਰੀ ਪ੍ਰਧਾਨ ਨੂੰ ਵੀ ਕਿਹਾ, ਐਮ ਐਲ ਏ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਜੀ, ਪਰ ਕੋਈ ਕਾਰਵਾਈ ਨਹੀਂ ਸਰ। ਇਹਦਾ ਹੌਲ ਰੱਖਣ ਵਾਲਾ ਜੀ, ਜਿਹਦੀ ਵਜ੍ਹਾ ਨਾਲ ਆਹ ਸੜਕ ਵੀ ਟੁੱਟ ਰਹੀ ਹੈ। ਆਹ ਦੇਖੋ ਤੁਸੀਂ, ਦਿਖਾ ਰਿਹਾ ਤੁਹਾਨੂੰ ਵੀ ਸੜਕ ਵੀ ਅੱਗੇ ਅੱਗੇ ਟੁੱਟਦੀ ਜਾ ਰਹੀ ਹੈ ਜੀ। ਔਰ ਇਹਦੀ ਬੇਨਤੀ ਹੈ ਵੀ ਇਹਦੀ ਸਫਾਈ ਕਰਾਈ ਜਾਵੇ ਜੀ, ਇਹਨੂੰ ਪ੍ਰੋਪਰ ਚੱਲਦਾ ਕੀਤਾ ਜਾਵੇ। ਸਰ, ਗਰਮੀ ਕਰਕੇ ਮੱਛਰ ਬਹੁਤ ਆ, ਮਲੇਰੀਆ ਹੋਣ ਦਾ ਡਰ ਹੈ ਜੀ। ਠੀਕ ਹੈ ਜੀ।